ਕਨੌਰਚੂ ਬੀਜੇਪੀ ਵਰਕਰ ਮਿਲਨੀ ਹਰਿਆਣਾ ਦੇ ਮੁੱਖ ਮੰਤਰੀ ਨਾਭ ਸਿੰਘ ਸੈਣੀ ਨੇ ਪਰਿਹਾਜ਼ਰੀ ਵੱਡੀ ਗਿਣਤੀ ਚ ਵਰਕਰ ਪਹੁੰਚੇ ਬੀਜੇਪੀ ਲਈ ਲੋਕਾਂ ਦੇ ਵਿਸ਼ਵਾਸ ਦਾ ਕੀਤਾ ਗਿਆ ਤਵਾ ਪਟਿਆਲਾ ਦੀਆਂ ਮੜੀਆਂ ਯਾਨੀ ਕਿ ਸ਼ਮਸ਼ਾਨ ਘਾਟ ਤੋਂ ਵਸਤੀਆਂ ਹੋਈਆਂ ਗਾਇ ਪਰਿਵਾਰ ਦੇ ਵਿੱਚ ਗੁੱਸਾ ਤਾੰਤ੍ਰਿਕ ਕ੍ਰਿਆਵਾਂ ਦੇ ਲਈ ਹਸਤੀਆਂ ਚੋਰੀ ਕਰਨ ਦਾ ਖਰਚਾ ਪੁਲਿਸ ਕਰ ਰਹੀ ਜਾ ਰਹੀ 328 ਰੁਪਏ ਦੇ ਗਾਇਬ ਹੋਣ ਮਾਮਲੇ ਤੋਂ ਵਿੱਚ ਦੂਜੀ ਗ੍ਰਿਫਤਾਰੀ ਸਾਬਕਾ ਸਹਾਇਕ ਸੁਪਰਵਾਈਜ਼ਰ ਕਬਲਜੀਤ ਸਿੰਘ ਨੂੰ ਕੀਤਾ ਗਿਆ ਰੈਸਟ ਮੁਰਾਦਪੁਰ ਦੇ ਵਿੱਚ ਨਸ਼ੇ ਖਿਲਾਫ ਕਾਰਵਾਈ ਦੋ ਤਸਕਰਾ ਦੀ ਨਜਾਇਜ਼ ਕੋਠੀ ਉੱਤੇ ਚੱਲਿਆ ਪੀਲਾ ਪੰਜਾ ਤਰਸੇਮ ਸਿੰਘ ਉੱਤੇ 10 ਬਲਬੀਰ ਸਿੰਘ ਉੱਤੇ 4 ਕੇਸ ਨੇ ਦਰਜ ਭੇਟੀ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਕਰਨ ਮਹਿਰਾ ਸਵਾਗਤ ਕਰਦਾ ਹਾਂ ਫੁਰਦਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਦੇ ਨਾਲ ਚੋਹਰਾਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਅੱਜ ਜੋ ਹਲਕਾ ਕਨੌਰ ਦੇ ਵਿੱਚ ਆਯੋਜਿਤ ਬੀਜਪੀ ਵਰਕਰ ਮਿਲਣੀ ਸਮਾਰੋਹ ਦੇ ਵਿੱਚ ਹਿੱਸਾ ਲிட்டਾ ਹੈ ਤਾਂ ਕਨੌਰ ਮੰਡੀ ਵਿੱਚ ਚੋਣਾਂ ਸਮਾਂ ਦੌਰਾਨ ਵੋਟ ਦੀ ਗਿਣਤੀ ਵਿੱਚ ਵਰਕਰਾਂ ਨੇ ਸ਼ਮੂਲੀਅਤ ਕੀਤੀ ਹੈ ਇਸ ਮੌਕੇ ਸਾਥका ਲੋਕ ਸਭਾ ਮੈਂਬਰ ਪ੍ਰੀਤ ਕੋਰ ਸਪੇ ਪਾਜਪਾ ਦੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਰਹੀ ਹੈ ਸੋ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਾਇਬ ਸਿੰਘ ਸੈਣੀ ਨੇ ਕਿਹਾ ਹਰਿਆਣਾ ਦੇ ਵਿੱਚ ਸਰਕਾਰ ਲੋਕਾਂ ਨੂੰ ਬਿਹਤਰ ਸਹੂਲਤਾਂ ਦੇ ਰਹੀ ਹੈ ਜਦੋਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਪਣੀਆਂ ਗਰੰਟੀਆਂ ਪੂਰੀਆਂ ਕਰਨ ਦੇ ਵਿੱਚ ਅਸਫਲ ਰਹੀ ਹੈ। ਉਹਨਾਂ ਕਹਿ ਕੇ ਕਿ ਘਰੋੜ ਦੇ ਵਿੱਚ ਵਰਕਰਾਂ ਦੀ ਵੱਡੀ ਹਾਜ਼ਰੀ ਭਾਜਪਾ ਪ੍ਰਤੀ ਲੋਕਾਂ ਦੇ ਵਿਸ਼ਵਾਸ ਨੂੰ ਦਰਸਾਉਂਦੀ ਹੈ। ਇਸ ਦੌਰਾਨ ਸਮਰੋਹ ਦੇ আয়োজਕ ਭਾਜਪਾ ਨੇਤਾ ਵਿਕਾਸ ਸ਼ਰਮਾ ਨੇ ਕਿਹਾ ਕਿ ਵਰਕਰਾਂ ਨੇ ਹਰਿਆਣਾ 'ਚ ਹੋ ਰਹੇ ਵਿਕਾਸ ਕਾਰਜਾਂ ਨੂੰ ਨਜ਼ਦੀਕੋਂ ਜਾਣਿਆ ਤੇ ਮੁੱਖ ਮੰਤਰੀ ਨਾਇਬ ਸਿੰਘ ਸੈਣੀਸ ਮੇ ਤੋਂ ਸਾਰੇ ਭਾਜਪਾ ਨੇਤਾਵਾਂ ਦਾ ਗਰਮ ਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਚਾਹੇ ਆਮ ਆਦਮੀ ਦੀ ਸਰਕਾਰ ਹੋ क्योंकि इन्होंने लोगों के साथ झूठ बोल करके वोट लेने का काम किया है परंतु जो बातें कही गई जो वायदे किए गए ना तो कांग्रेस ने पूरे किए ना आम आदमी ने किए पूरे करने की बजाय भ्रष्टाचार के अंदर लिप्त हो गए और लोग उसी जो सोचते रहे कि ये सुविधाएं देंगे परंतु इन्होंने सुविधाएं नहीं दी भारतीय जनता पार्टी ही पंजाब को देश का नंबर एक का सूबा बना सकती है जो मेरे पंजाब की गर्मा थी जो मेरे पंजाब का गौरव था जो कांग्रेस ने आम आदमी ने धूमिल किया है उस गौरव को भारतीय जनता पार्टी दोबारा लाने का काम करेगी बाबा देखिए कोर्ट का मसला मेरी जानकारी नहीं ये कोर्ट का मसला देखिए क्योंकि जो इसका मनरेगा का नाम रखा है विकसित भारत जी राम जी क्योंकि मनरेगा पीछे भी इसका नाम चेंज कांग्रेस पार्टी ने कराया था और मैं ये कहना चाहता हूं कि कांग्रेस पार्टी में मनरेगा के नाम के ऊपर जो भ्रष्टाचार होता था लोगों तक वो सुविधा नहीं पहुंचती थी अब उसको स्मूथली किया है पहले 100 दिन के रोजगार की गारंटी थी अब 125 दिन के रोजगार की गारंटी है और इसको कई अन्य विकास कार्यो के ऊपर भी इस पैसे को खर्च किया जाएगा ताकि गांव के अंदर ग्राम पंचायत उसके ऊपर विचार करके कहा पैसे को खर्च करना है उस पैसे को ग्राम सभा में बैठ करके चर्चा करके उसको खर्च कर सकते हैं इसका लाभ आम व्यक्ति को मिलेगा परंतु कांग्रेस को लाभ नहीं मिलेगा कांग्रेस क्योंकि गुमराह करने का काम कर रही है झूठ बोल रही है कौन चालीस परसेंट देखिए इनके पास तो वायदे तो ने काफी किए हैं। वैदे तो उन्होंने जो भी कहा था भी हजार रुपये महिलाओं को देंगे इन्होंने ये भी कहा था कि पच्चीस सौ रुपए बुजुर्गो को पेंशन देंगे परंतु जब नहीं आए तो वैदे क्यों करते हैं हम जो बात बोल रहे हैं उसको पूरा करेंगे मैंने कहा है कि हम बहनों से वायदा किया था कि हम इक्कीसो रुपए देंगे हम दे रहे हैं देना शुरू कर दिया हमने ये कहा था कि आपको पांच सौ का गैस का सिलेंडर मिलेगा बाकी का पैसा हम देंगे हम दे रहे हैं हमने ये कहा था कि किसान की पूरी की पूरी फसल एमएसपी पर खरीदेंगे हम खरीद रहे हैं हमने ये कहा था कि किसान की अगर फसल का खराबा होगा उसका मुआवजा देंगे हम दे रहे हैं साथियों हमने हर हर वर्ग वर्ग के के लिए के लिए हमारी सरकार काम कर रही है देखिए जब आदमी सत्ता से बाहर हो जाता है ना फिर एक कहावत है कहा आवाज ਸ਼ੋਕੀ ਡੋਮਣੀ ਕਵਾਲ ਪਤਾਲ ਦਿਵਾਲ ਤਲ ਗੈ ਰਹੇ ਹਾਂ ਮੈਂ ਉਹਦਾ ਖਾਤੋ ਪਛਦੇ ਮੈਸੋ ਗਿਆ ਹੋ ਗਿਆ ਸਾ ਜ ਅੱਜ ਹਲਕਾ ਘਨੌਰ ਦੇ ਜੋ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਮਿਲਣੀ ਸਮਰੋਹ ਹੈ ਉਹ ਅਸੀਂ ਰੱਖਿਆ ਸੀ ਨਾਜ ਮੰਡੀ ਘਨੌਰ ਵਿਖੇ ਮੈਂ ਸੀਐਮ ਸਾਹਿਬ ਨੂੰ 3-4 ਵਾਰ ਮਿਲਿਆ ਸੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸੀਐਮ ਸਾਹਿਬ ਮੈਂ ਤਾਂ ਤੁਹਾਨੂੰ ਮਿਲਿਆ ਸਾਡੇ ਹਲਕੇ ਦੇ ਜਿਹੜੇ ਵਰਕਰ ਹੈ ਤੁਹਾਨੂੰ ਮਿਲਣਾ ਚਾਹੁੰਦੇ ਆ ਫਿਰ ਅਸੀਂ ਵਰਕਰ ਮਿਲਣੀ ਸਮਰੋਹ ਹੈ ਉਹ ਰੱਖਿਆ ਤੁਸੀਂ ਦੇਖ ਸਕਦੇ ਹੋ ਐਨੀ ਠੰਡ ਹੋਣ ਦੇ ਬਾਵਜੂਦ ਵੀ ਅੱਡੀ ਵੱਡੀ ਗਿਣਤੀ ਚ ਜਿਹੜੇ ਸਾਡੇ ਹਲਕੇ ਦੇ ਕਾਰਜਕਰਤਾ ਉਹ ਇੱਥੇ ਪਹੁੰਚੇ ਨੇ ਤੇ ਐਨੀ ਠੰਡ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਅੱਜ ਜਿਹੜੀ ਰਾਜਨੀਤੀ ਚ ਮੈਂ ਸਮਝੂਗਾ ਗਰਮਾਹਟ ਹੈ ਜਿਹੜੀ ਉਹ ਪੈਦਾ ਕਰਦੀ ਹੈ ਮੈਂ ਆਪਣੇ ਵਰਕਰਾਂ ਦਾ ਜੋ ਸਾਡੀ ਰੀੜ ਦੀ ਹੱਡੀ ਨੇ ਉਹਨਾਂ ਨੂੰ ਚੁੱਕੇ ਪ੍ਰਣਾਮ ਕਰਦਾ ਉਹਨਾਂ ਦਾ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਹਰਿਆਣਾ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀਮਾਨ ਨਾਇਬ ਸਿੰਘ ਸੈਣੀ ਜੀ ਮਹਾਰਾਣੀ ਪ੍ਰਨੀਤ ਕੌਰ ਜੀ ਮੇਰੇ ਵੱਡੇ ਭਰਾ ਸ਼੍ਰੀ ਅਸਿੰਗੂਲ ਜੀ ਤੇ ਸਰਦਾਰ ਵਿਕਰਮਜੀਤ ਸਿੰਘ ਚਿਮਮਾ ਜੀ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸਾਹਿਬ ਸਾਰਿਆਂ ਦਾ ਮੈਂ ਸਮੁੱਚੀ ਲੀਡਰਸ਼ਿਪ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਉਹਨਾਂ ਨੂੰ ਜਿਹਾ ਕਿਨਾਂ ਜੋ ਇੱਥੇ ਇੱਕ ਨੌਰ ਆ ਕੇ ਉਹਨਾਂ ਨੇ ਸਾਰੇ ਵਰਕਰਾਂ ਨੂੰ ਮਿਲੇ ਤੇ ਸਾਰਿਆਂ ਨੂੰ ਅਸ਼ੀਰਵਾਦ ਦਿੱਤਾ ਸਨ ਕੀ ਗੱਲਬਾਤ ਹੋਈਏ ਸਨ ਜੀ ਵਰਕਰਾਂ ਨਾਲ ਕੋਈ ਮੀਟਿੰਗ ਹੋਈਏ ਕੋਈ ਗੱਲਬਾਤ ਹੋਈ ਵਰਕਰਾਂ ਨਾਲ ਵਰਕਰ ਉਹਨਾਂ ਨੂੰ ਮਿਲਣਾ ਚਾਹੁੰਦੇ ਸੀ ਉਹਨਾਂ ਨੂੰ ਸੁਣਨਾ ਚਾਹੁੰਦੇ ਸੀ ਹਰਿਆਣਾ ਸਰਕਾਰ ਦੀਆਂ ਜੋ ਸਹੂਲਤਾਂ ਨੇ हरियाणा सरकार जो हरियाणा ਦੇ ਲੋਕਾਂ ਨੂੰ ਭਾਵੇਂ ਉਹ ਮਹਿਲਾਵਾਂ ਹੋਣ ਜਾਂ ਨੌਜਵਾਨ ਵਰਗ ਹੋਵੇ ਜਾਂ ਕਿਸਾਨ ਭਰਾ ਹੋਣ ਜਿੰਨੀਆਂ ਸਹੂਲਤਾਂ हरियाणा ਸਰਕਾਰ ਉੱਥੇ ਦੇ ਲੋਕਾਂ ਨੂੰ ਦੇ ਰਹੀ ਹੈ ਤਾਂ ਸਾਡੇ ਪੰਜਾਬ ਦੇ ਲੋਕਾਂ ਦੇ ਵੀ ਮਨ ਇੱਛਾ ਹੈ ਮਨ ਚ ਉਹਨਾਂ ਨੂੰ ਵੀ ਸਾਨੂੰ ਵੀ ਉਹ ਸਕੀਮਾਂ ਮਿਲਣ ਤਾਂ ਉਹ ਤਾਂ ਹੀ ਮਿਲ ਸਕਦੀਆਂ ਨੇ ਜੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੂਗੀ ਡਬਲ ਇੰਜਨ ਦੀ ਸਰਕਾਰ ਬਣੂਗੀ ਤਾਂ ਪੰਜਾਬ ਵੀ ਇਹ ਜਿਹੜਾ ਉਹ ਹਰਿਆਣਾ ਵਾਂਗ ਜਿਹੜਾ ਉਹ ਤਰੱਕੀ ਕਰ ਸਕੇ ਪਟਿਆਲਾ ਤੋਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜਿੱਤੇ ਕਿ ਸ਼ਮਸ਼ਾਨ ਘਾਟ ਦੇ ਵਿੱਚੋਂ ਮ੍ਰਿਤਕਾਂ ਦੀਆਂ ਹੱਡੀਆਂ ਗਾਇਬ ਹੋਣ ਤੋਂ ਬਾਅਦ ਘਟਾ ਦੇ ਵਿੱਚ ਸਸੰਸਨੀ ਫੈਲ ਗਈ ਹੈ। ਉਹ ਪੀੜਤ ਪਰਿਵਾਰ ਨੇ ਖਰਸ਼ਾ ਜਹਰ ਕੀਤਾ ਹੈ ਕਿ ਹੱਡੀਆਂ ਤਾੰਤ੍ਰਿਕ ਕ੍ਰਿਆਵਾਂ ਦੇ ਲਈ ਚੋਰੀ ਕੀਤੀਆਂ ਗਈਆਂ ਨੇ। ਸੋ ਇੱਕ ਤੋਂ ਬਾਅਦ ਪਰਿਵਾਰ ਨੇ ਦਾਵਾ ਕੀਤਾ ਕਿ ਉਹਨਾਂ ਦੇ ਮ੍ਰਿਤਕ ਰਿਸ਼ਤੇਦਾਰਾਂ ਦੀਆਂ ਹੱਡੀਆਂ ਦੇ ਇਹ ਹਿੱਸੇ ਗਾਇਬ ਨੇ। ਸੋ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਤਰ੍ਹਾਂ ਮੇਰ ਕੁੰਤਨ ਗੋਗਿਆ ਨੇ ਵੀ ਸ਼ਮਸ਼ਾਨ ਘਾੜ ਦਾ ਦੌਰਾ ਕੀਤਾ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੇ ਜਿਹੜੇ ਕੀ ਹੁਕਮ ਵੀ ਦੇ ਦਿੱਤੇ ਨੇ। ਗਾਣਾ ਮੱਕਾ ਮੇਰਾ ਪ੍ਰੇਮ ਅਜ ਪ੍ਰੇਮ ਜੀ ਕਿੱਥੇ ਕੰਮ ਕਰਦੇ ਹੋ? ਮੈਂ ਇੱਥੇ ਹੀ ਗੱਲ ਕਰ ਰਿਹਾ ਗੋਗਿਆ ਸਾਹਿਬ। ਕਿਹੜੀ ਅਮੜੀਆਂ ਨੇ? ਹਾਂਜੀ। ਕੋਲੋਰੀ ਗੋਡੀਕਟ ਮੜੀਆਂ ਵਾਜਦੀ। ਕੀ ਰੋਲਾ ਪਿਆ ਕੀ ਗੱਲ? ਰੋਲਾ ਜੀ ਮੈਂ ਸਾਹਿਬ ਜੀ ਪੱਲੇ ਇਹਦੇ ਸਵਾਈ ਤੇ ਖਾਦਾ ਸੀਗਾ ਜੀ। ਫੁੱਲ ਵੀ ਜਗਾਂਦੇ ਸਾਹਿਬ ਜੀ ਸਾਰੇ ਕੰਮ ਕਰਦਾ ਸੀਗਾ ਛੱਡੂ ਪੋਚਾ ਵੀ ਕਰਦਾ ਸੀ ਜੀ। ਅੱਜ 10-12 ਸਾਲ ਹੋ ਗਏ ਜੀ। ਇਹਨਾਂ ਅਮਾਲੀ ਖਾਦੇ ਜੀ। ਇਹ ਜਾਣੇ ਭਾਈ ਡਿਊਟੀ ਕਰਵਾ ਕੇ ਸਭਾਈ ਚਲਾ ਦਿੱਤੀ ਉਧਰ ਉਹ ਮੁੰਡੇ ਭਾਈ ਜਿਹੜਾ ਉਹਦੀ ਖੜਾ ਕਰ ਦੇਗਾ ਸਭਾਈ ਦੇ। ਠੀਕ ਕੀ ਹੋਇਆ ਕੀ ਆ ਉਹਨੇ ਨਹੀਂ ਹਾਂਜੀ ਆ ਰਾਖ ਨੂੰ ਕੰਨੇ ਜੀ ਅੰਨ ਹੀ ਫਾਗ ਰੱਖੀ ਜਾ ਭਈ ਜੀ ਦੋ ਤਿੰਨ ਦਿਨ ਦੋ ਦਿਨ ਹੋ ਗਏ ਬੈਠੇ ਜੀ। ਹਾਂਜੀ ਹਸਤੀਆਂ ਲੈ ਕੇ ਕੋਈ ਹਾਂਜੀ ਹਸਤੀਆਂ ਵਗੈਰਾ ਲੈ ਕੇ ਇੱਥੋਂ ਨਹੀਂ ਸਮਝਿਆ ਜੀ ਮੈਂ ਤੁਹਾਨੂੰ ਸਾਹਿਬ। ਹਸਤੀਆਂ ਉਹਦੀ ਲੈ ਕੇ ਗਿਆ ਕੋਈ? ਨਾ ਕੋਈ ਆ ਰਾਖੇ ਨਿਭਰਾ ਕੇ ਰੱਖੀ ਹੈ। ਇਹਦੀ ਵਲਾਂ ਕੱਲ੍ਹ ਵਾਲੇ ਤੇ ਭਰਾਈ ਆ ਜੀ ਕੱਲ੍ਹ ਵਾਲੇ ਤੇ ਨਾ ਭਾਈ। ਮਿਲੋ ਸਾਹਿਬ ਜੀ 10 ਦਿਨ ਹੋ ਗਏ ਮੈਂ ਤਾਂ ਉੱਥੇ ਹੀ ਲੱਗ। ਕੋਈ ਬੰਦੇ ਆਏ ਸੀਗੇ ਅੰਦਰ? ਨਾ ਵੀ ਕੋਈ ਪਰ ਵਾਲਾ ਸਾਡੇ ਕੋਲ ਆ ਕੇ ਰਹਿ ਗਏ ਜੀ ਦੁਪਹਿਰੇ ਰਾਤ 12 ਵਜੇ ਆਏ ਸੀ ਅੱਜ ਆਜ ਨਹੀਂ ਆਏ ਦਿਖਾ ਨਹੀਂ ਰੰਗ ਬੰਦ ਗਿਆ ਕਹਿੰਦਾ ਰਤੀ ਸੀ ਇਹਨੇ ਤਾਂ ਛੁਪਾਣਾ ਹੀ ਹੈ ਉਹ ਐਸਾ ਹੈ ਰਾਤ ਨੂੰ ਸਟਾਫ ਹੁੰਦਾ ਹੈ ਕੈਮਰੇ ਚੱਲਦੇ ਆ ਜੀ ਅਸੀਂ ਕੈਮਰੇ ਦੀ ਤਹਿਕੀਕਤ ਚੱਲਿਆ ਜਿਹੜਾ ਵੀ ਕਸੂਰਵਾਰ ਹੋਏਗਾ ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ ਉਹ ਦਿੱਤੀ ਗਈ ਮੈਂ ਪਰਿਵਾਰ ਦੇ ਨਾਲ ਖੜਾ ਜਿਨ੍ਹਾਂ ਦੀ ਹਸਤੀਆਂ ਸੀਗੇ ਜੀ ਤੇ ਕੋ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਮਗਰ ਰਾਤ ਦੇ ਜਿਹੜੇ ਡਿਊਟੀ ਦੇ ਬੰਦੇ ਸੀਗੇ ਜੀ ਕੀ ਕੋਤਾਈ ਹੋਈ ਹੈ ਤੌਹਦੀ ਚਾਹੀਏ ਜ਼ਰੂਰ ਮਿਲੇ ਸੀਸੀਟੀਵੀ ਦੇਖਿਆ ਜੀ ਪਰਿਵਾਰ ਨੇ ਕੀ ਤੁਹਾਨੂੰ ਕਿਹਾ ਪਰਿਵਾਰ ਨੇ ਕੋਈ ਸ਼ਿਕਾਇਤ ਨਹੀਂ ਪਰਿਵਾਰ ਨੇ ਮੈਨੂੰ ਬੁਲਾਇਆ ਸੀ ਕਿ ਮੈਂ 5 ਮਿੰਟ ਚੋੜਿਆ ਆ ਗਿਆ ਮੇਰੀ ਵੈਸੇ ਵੀ ਡਿਊਟੀ ਹੋਪੀ ਹੈ ਅਜੇ ਸੋਸ਼ਲ ਵਰਕਰ ਜੀ ਤਾਂ ਜੋ ਵੀ ਹੈ ਪਰਿਵਾਰ ਦੇ ਨਾਲ ਕਰਿਆ ਮੇਰੇ ਸਾਹ ਤੁਸੀਂ ਸੋਸ਼ਲ ਵਰਕਰ ਕਦ ਤੋਂ ਜੁੜੇ ਹੋ ਕਾਫੀ ਦਿਨ ਤੋਂ ਜੁੜੇ ਹੋ ਲੱਗਦਾ ਜੀ ਲੱਗਦਾ ਕਦੀ ਇਸ ਤਰ੍ਹਾਂ ਦੇ ਨਹੀਂ ਹੋਇਆ ਸੀ ਪਹਿਲੀ ਵਾਰੀ ਐਸਾ ਉਹ ਵੀ ਤੈਕੀਗਤ ਕਰਨ ਤੋਂ ਬਾਅਦ ਕਲੀਅਰ ਹੋਏਗਾ ਜੀ ਸੀਸੀਟੀਵੀ ਲੱਗੇ ਹੋਣੇ ਸਰ ਸੀਸੀਟੀਵੀ ਲੱਗੇ ਮੈਂ ਉਹ ਰਾਤ ਦੇਖ ਲੈ ਜਿਹੜਾ ਵੀ ਹੈਗਾ ਆਰੋਪ ਹੈਗਾ ਜੀ ਕਿ ਗੇਟ ਖੋਲ ਕੇ ਅੰਦਰ ਵੜ ਗਏ ਦੇ ਵੀ ਬੰਦੀ ਕਾਰਵਾਈ ਕੀਤੀ ਜੇਗੀ ਠੀਕ ਅੱਛਾ ਤੇ ਤੇ ਪ੍ਰਸ਼ਤੀਆਂ ਮਿਲੀਆਂ ਤੇ ਅਸੀਂ ਆ ਬਹੁਤ ਇਸ ਹਾਲਚ ਆਇਆ ਸੀ ਇਦਾਂ ਹੀ ਪਈਆਂ ਇਹ ਜਿੱਦਾਂ ਦੇਖ ਰਹੇ ਆਪਾਂ ਹੂੰ ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ ਉਹ ਕਹਿੰਦਾ ਮੈਨੂੰ ਨਹੀਂ ਪਤਾ ਉਹ ਜਿਹੜਾ ਉਰੇ ਇਨਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ ਕਹਿੰਦੇ ਰਾਤੀ 12 ਵਜੇ ਤਿੰਨ ਚਾਰ ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ ਹੂੰ ਰੂਟੀਨ 'ਚ ਕੋਈ ਨਾ ਕੋਈ ਆ ਰਿਹਾ 12 ਵਜੇ ਰਾਤੀ ਇਹ ਹੁਣ ਮਲ ਗਈ ਹਸਤੀ ਨਹੀਂ ਇੱਥੇ ਅਸੀਂਾਂ ਕੁਛ ਹੈਗੀਆਂ ਕੁਛ ਨਹੀਂ ਹੈ ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ ਉਹ ਵੀ ਕਹਿ ਰਹੇ ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ ਉਹ ਸਾਹਮਣੇ ਨਾਲ ਖੜੇ ਆ ਕਹਿੰਦੇ ਉਹਨਾਂ ਦੇ ਵੀ ਹੱਸੀਆਂ ਨਹੀਂ ਆ ਛੇੜਖਾਨੀ ਹੋਈ ਪਈ ਉਹਨਾਂ ਨਾਲ ਕਿੰਨੀਆਂ ਹੋਰ ਹੈ ਜੀਆਂ ਜਿਹੜੇ ਮੜੀਆਂ ਦੇ ਵਿੱਚ ਕਿੰਨੀਆਂ ਬਾਡੀਜ਼ ਆਈਆਂ ਸੀਗਾ ਹੱਸੀਆਂ ਨਹੀਂ ਬਾਡੀ ਸਾਡੇ ਸਾਹਮਣੇ ਤਾਂ ਇੱਕ ਸਾਡੇ ਪਿਤਾ ਜੀ ਦੀ ਦੋ ਹੋਰ ਐਟ ਅ ਟਾਈਮ ਤਿੰਨ ਹੋਰ ਚੱਲ ਰਹੇ ਸੀ ਫਿਲਹਾਲ ਇਹੋ ਹੀ ਹਾਲਤ ਇਹਨਾਂ ਚ ਤਿੰਨਾਂ ਚੋਂ ਤਿੰਨਾਂ ਚੋਂ ਦੋਆਂ ਤੇ ਹੋਇਆ ਵਾ ਛੇੜਖਾੜ ਕਰ ਰਹੀ ਪਈ ਹੈ ਇਹ ਕੋਈ ਤਾੰਤ੍ਰਿਕ ਵਾਲਾ ਕੰਮ ਹੈ ਜਿਵੇਂ ਹੱਡ ਪੈਰ ਚੱਕ ਕੇ ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਹਨ ਕੀ ਮੰਗ ਕੀ ਕਰ ਦੋ ਪ੍ਰਸ਼ਾਸਨ ਤੋਂ ਕੀ ਮੰਗ ਕਰ ਦੋ ਪ੍ਰਸ਼ਾਸਨ ਨੂੰ ਇਹ ਕਹਿੰਦਾ ਪਲੀਜ਼ ਬਹੁਤ ਗਲਤ ਕੰਮ ਹੋ ਰਿਹਾ ਜਿਸ ਨਾਲ ਵੀ ਹੋ ਰਿਹਾ ਬਹੁਤ ਗਲਤ ਕੰਮ ਹੋ ਰਿਹਾ ਹੈ ਲੱਗਦਾ ਕਿ ਇਤਰਾ ਕੈਮਰਾ ਵਗੈਰਾ ਸਿਕਿਉਰਟੀ ਇੱਥੇ ਕੋਈ ਕੈਮਰੇ ਲੱਗੇ ਪਿਆ ਸਾਰੇ ਟੁੱਟੇ ਪਿਆ ਤਾਰਾਂ ਕੋਈ ਚੱਲ ਨਹੀਂ ਰਿਹਾ ਕਹਿੰਦਾ ਕੋਈ ਏਰੀਆ ਦੇ ਉੱਤੇ ਨਹੀਂ ਚੱਲ ਰਿਹਾ ਅਸੀਂ ਕਹ ਰਹੇ ਗੇਟਕੀਪਰ ਦੀ ਸਾਨੂੰ ਦਿਖਾਓ ਕੈਮਰਾ ਉਭਨੀ ਚੱਲ ਰਿਹਾ ਅਸੀਂ ਕਹਿੰਦੇ ਆ ਸਾਹਮਣੇ ਕੈਮਰਾ ਲੱਗਾ ਭਏ ਵੀ ਨਹੀਂ ਚੱਲ ਰਿਹਾ ਲੱਗਦਾ ਕਿ ਤਾੰਤ੍ਰਿਕ ਜਿਹੜੇ ਆਉਂਦੇ ਨੇ ਉਹ ਕਰਦਦੇ ਨੇ 100% ਇਹੀ ਕੰਮ ਹੈ ਜਿਹੜੇ ਕੰਮ ਹੈ ਸਿਰਫ ਹੋਣਾ ਤਾਂ ਹੀ ਹੋਇਆ ਹੈ ਕਿ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲਏ ਕਿ ਬਾਕੀ ਸ਼ੋਮਨੀ ਸਰ ਸ਼ੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪਬਲਿਕੇਸ਼ਨ ਵਿਭਾਗ ਦੇ ਵਿੱਚੋਂ 328 ਪਾਵਨ ਸਰੂਪਾਂ ਦੇ ਗਾਇਬ ਹੋਣ ਦੇ ਮਾਮਲੇ ਦੇ ਵਿੱਚ ਸੀਏ ਸਤਿੰਦਰ ਕੋਹਲੀ ਤੋਂ ਬਾਅਦ ਹੁਣ ਸਾਭਕਾ ਸਹਾਇਕ ਸੁਪਰਵਾਈਜ਼ਰ ਕਵਲਜੀਤ ਸਿੰਘ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤਾਂ ਸ਼ਨੀਵਾਰ ਸਵੇਰ ਤੋਂ ਹੀ ਪੁਲਿਸ ਗ੍ਰਿਫਤਾਰੀਆਂ ਦੇ ਲਈ ਹਾਮੇ ਪੁਲਿਸ ਨੇ ਕਿਸੇ ਵੀ ਅਧਿਕਾਰਤ ਤੌਰ ਤੇ ਕਿਸੇ ਦੀ ਗ੍ਰਿਫਤਾਰੀ ਦੀ ਪੁਸ਼ਟੀ ਨਹੀਂ ਕੀਤੀ ਹੈ। ਅਤੇ ਸੂਤਰਾਂ ਦੇ ਮੁਤਾਬਕ ਕਵਲਜੀਤ ਸਿੰਘ ਨੂੰ ਪੁਲਿਸ ਨੇ ਉਸ ਦੇ ਘਰ ਤਰਨਤਾਰਨ ਰੋਡ ਤੋਂ ਗ੍ਰਿਫਤਾਰ ਕੀਤਾ ਹੈ। ਤਾਂ ਕਵਲਜੀਤ ਕੋਲੋਂ ਮੋਬਾਈਲ ਫੋਨ ਅਤੇ ਹੋਰ ਦਸਤਾਵੇਜ਼ ਵੀ ਪੁਲਿਸ ਨੂੰ ਹਾਸਲ ਹੋਏ ਨੇ। ਤਾਂ ਪੁਲਿਸ ਨੇ 7 ਦਸੰਬਰ 2005 ਨੂੰ 16 ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਸੀ। ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੋਲੋਂ ਐਸ ਆਈ ਟੀ ਗਠਿਤ ਕਰਕੇ ਇਸ ਮਾਮਲੇ ਦੀ ਜਾਂਚ ਆਰੰਭੀ ਸੀ। ਇਸ ਕੇਸ ਦੇ ਨਾਲ ਸਬੰਧਿਤ ਸਭ ਤੋਂ ਪਹਿਲਾ ਸਿਗੇਂਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਬਾਅਦ ਹੁਣ ਸਹਾਇਕ ਸੁਪਰਵਾਈਜ਼ਰ ਕਵਲਜੀਤ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਇੱਥੇ ਇਹ ਵੀ ਦੱਸ ਲਿਓਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 328 ਪਾਵਨ ਸਰੂਪ ਗਾਇਬ ਹੋਣ ਦੇ ਮਾਮਲੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਵੀਡੀਓ ਜਾਰੀ ਕਰਕੇ ਦੱਸਿਆ ਸੀ ਕਿ ਮੁੱਲਜ਼ਮਾ ਦੀ ਭਾਲ ਜਾਰੀ ਹੈ ਇਸ ਦੇ ਲਈ ਇੱਕ ਵਿਸ਼ੇਸ਼ ਜਾਂਚ ਟੀਮ ਬਣਾਈ ਗਈ ਹੈ ਸੋ ਕਮਿਸ਼ਨਰ ਨੇ ਦੱਸਿਆ ਕਿ ਤਾਲਤ ਰਹੀਂ ਸਾਰੇ ਮੁੱਲਜ਼ਮਾ ਦੇ ਲਈ ਸਰਚ ਵਾਰੰਟ ਹਾਸਲ ਕੀਤੇ ਜਾਣਗੇ ਸੋ ਸ਼ਨੀਵਾਰ ਨੂੰ કુલ 15 ਥਾਵਾਂ ਤੇ ਛਾਪੇਮਾਰੀ ਕੀਤੀ ਹੈ ਜਿਨੋ ਵਿੱਚ ਸੰਡਿਗੜ੍ਹ ਤੋਂ ਵਿੱਚ ਅਤੇ ਅੰਮ੍ਰਿਤਸਰ ਸ਼ਹਿਰ ਦੇ 8 ਸਥਾਨ ਗੁਰਦਾਸਪੁਰ ਰੋਪੜ ਅਤੇ ਹੋਰ ਖੇਤਰ ਵੀ ਸ਼ਾਮਲ ਨੇ। ਮੋਲਿਸ ਕਮਿਸ਼ਨਰ ਨੇ ਕਿਹਾ ਕਿ ਮਾਮਲੇ ਦੇ ਨਾਲ ਸਬੰਧਤ ਸਾਰੇ ਤੱਤ ਰਿਕਾਰਡ ਉੱਤੇ ਲਿਆਂਦੇ ਜਾਣਗੇ। ਉਹਨੇ ਕਿਹਾ ਕਿ ਮਾਮਲੇ ਵਿੱਚ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹਨਾਂ ਦਾ 6 ਦਿਨਾਂ ਦਾ ਰਿਮਾਰਡ ਮਿਲਿਆ। ਉਹਨੇ ਕਿਹਾ ਕਿ ਕੋਹਲੀ ਦੇ ਘਰ ਦੀ ਤਲਾਸ਼ੀ ਵੀ ਲਈ ਹੈ। ਅੱਗੇ ਕਿਹਾ ਕਿ ਐਫ ਆਈ ਆਰ ਦੇ ਵਿੱਚ ਸ਼ਾਮਲ ਬਾਕੀ ਲੋਕਾਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਛੇਤੀ ਇਹਨਾਂ ਨੂੰ ਵੀ ਨਿਆਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਵੇਗਾ। ਠੀਕ ਹੈ। ਅਰਸੂਤਾਂ ਦੇ ਮੁਤਾਬਕ ਕਵਲਜੀਤ ਸਿੰਘ ਨੂੰ ਪੁਲਿਸ ਨੇ ਉਸ ਦੇ ਘਰ ਤਰਨਤਾਰਨ ਰੋਡ ਤੋਂ ਗ੍ਰਿਫਤਾਰ ਕੀਤਾ ਹੈ ਤਾਂ ਕਵਲਜੀਤ ਕੋਲੋਂ ਮੋਬਾਈਲ ਫੋਨ ਅਤੇ ਹੋਰ ਦਸਤਾਵੇਜ਼ ਵੀ ਪੁਲਿਸ ਨੂੰ ਹਾਸਲ ਹੋਏ ਨੇ ਤਾਂ ਪੁਲਿਸ ਨੇ 7 ਦਸੰਬਰ 2005 ਨੂੰ 16 ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਸੀ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਐਸ ਆਈ ਟੀ ਗਠਿਤ ਕਰਕੇ ਇਸ ਮਾਮਲੇ ਦੀ ਜਾਂਚ ਆਰੰਭੀ ਸੀ ਇਸ ਕੇਸ ਦੇ ਨਾਲ ਸਬੰਧਿਤ ਸਭ ਤੋਂ ਪਹਿਲਾਂ ਸੀਜੀਐਸ ਸਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਬਾਅਦ ਹੁਣ ਸਹਾਇਕ ਸੁਪਰਵਾਈਜ਼ਰ ਕਵਲਜੀਤ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਇਥੇ ਵੀ ਦੱਸ ਲਿਓ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 328 ਪਾਵਨ ਸਰੂਪ ਗਾਇਬ ਹੋਣ ਦੇ ਮਾਮਲੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਵੀਡੀਓ ਜਾਰੀ ਕਰਕੇ ਦੱਸਿਆ ਸੀ ਕਿ ਮੁੱਲਜ਼ਮਾ ਦੀ ਭਾਲ ਜਾਰੀ ਹੈ ਇਸ ਦੇ ਲਈ ਇੱਕ ਵਿਸ਼ੇਸ਼ ਜਾਂਚ ਟੀਮ ਬਣਾਈ ਗਈ ਹੈ ਸੋ ਕਮਿਸ਼ਨਰ ਨੇ ਦੱਸਿਆ ਕਿ ਤਾਲਤ ਰਹੀਂ ਸਾਰੇ ਮੁੱਲਜ਼ਮਾ ਦੇ ਲਈ ਸਰਚ ਵਾਰੰਟ ਹਾਸਲ ਕੀਤੇ ਜਾਣਗੇ ਸੋ ਸ਼ਨੀਵਾਰ ਨੂੰ ਕੁੱਲ 15 ਥਾਵਾਂ ਤੇ ਛਾਪੇਮਾਰੀ ਕੀਤੀ ਹੈ ਜਿਨ੍ਹਾਂ ਵਿੱਚ ਸੰਡਿਗੜ ਤੋਂ ਵਿੱਚ ਅਤੇ ਅੰਮ੍ਰਿਤਸਰ ਸ਼ਹਿਰ ਦੇ 8 ਸਥਾਨ ਗੁਰਦਾਸਪੁਰ ਰੋਪੜ ਅਤੇ ਹੋਰ ਖੇਤਰ ਵੀ ਸ਼ਾਮਲ ਹਨ ਮਲੇਸ ਕਮਿਸ਼ਨਰ ਨੇ ਕਿਹਾ ਕਿ ਮਾਮਲੇ ਦੇ ਨਾਲ ਸਬੰਧਤ ਸਾਰੇ ਤੱਤ ਰਿਕਾਰਡ ਉੱਤੇ ਲਿਆਂਦੇ ਜਾਣਗੇ। ਉਹਨੇ ਕਿਹਾ ਕਿ ਮਾਮਲੇ ਵਿੱਚ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹਨਾਂ ਦਾ 6 ਦਿਨਾਂ ਦਾ ਰਿਮਾਰਡ ਮਿਲਿਆ। ਉਹਨੇ ਕਿਹਾ ਕਿ ਕੋਹਲੀ ਦੇ ਘਰ ਦੀ ਤਲਾਸ਼ੀ ਵੀ ਲਈ ਹੈ। ਅੱਗੇ ਕਿਹਾ ਕਿ ਐਫ ਆਈ ਆਰ ਦੇ ਵਿੱਚ ਸ਼ਾਮਲ ਬਾਕੀ ਲੋਕਾਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਛੇਤੀ ਇਹਨਾਂ ਨੂੰ ਵੀ ਨਿਆਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਵੇਗਾ। ਸੋ ਕਬਰ ਮਾਨਸਾ ਤੋਂ ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਤੋਂ ਵੱਲੋਂ ਮੋਟਰਸਾਈਕਲ ਰੈਲੀ ਕੱਢ ਗਈ ਹੈ। ਸੋ ਰੈਲੀ ਦਰਾਂਲ ਪਿੰਡੋਂ ਵਿੱਚ ਲੋਕਾਂ ਨੂੰ 16 ਜਨਵਰੀ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਹੋਣ ਵਾਲੇ ਧਰਨੇ ਦੇ ਲਈ ਜਾਗਰੂਕ ਕੀਤਾ। ਸੋ ਕਿਸਾਨ ਅਗਰ ਰਾਮ ਸਿੰਘ ਪੈਣੀ ਨੇ ਕਿਹਾ ਕਿ ਬਿਜਲੀ ਬਿੱਲ, ਬੀਜ ਅਤੇ ਮਨਰੇਗਾ ਦੇ ਮੁੱਦਿਆਂ ਉੱਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ ਹੈ। ਜਿਸ ਬਾਬਤ ਜਿਹੜੀ ਕਿ ਅੱਜ ਇਹ ਮੋਟਰਸਾਈਕਲ ਰੈਲੀ ਉਲੀਕੀ ਗਈ ਹੈ। ਜਿਸ ਤੋਂ ਬਾਅਦ ਜਿਹੜੇ ਕਿ ਆਮ ਲੋਕਾਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਧਰਨੇ ਦੇ ਵਿੱਚ ਜ਼ਰੂਰ ਸ਼ਾਮਲ ਹੋ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਦੇਸ਼ ਦੇ ਅੰਦਰ ਵੱਖ-ਵੱਖ ਪ੍ਰਦਰਸ਼ਨ ਹੈ ਜਿਹੜੇ ਉਹ ਹੋ ਰਹੇ ਐ ਅਸੀਂ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ 16 ਤਰੀਕ ਨੂੰ ਪੂਰੇ ਭਾਰਤ ਚ ਡੀਸੀ ਦਫ਼ਤਰਾਂ ਦੇ ਹੈੱਡਕੁਆਟਰਾਂ ਤੇ ਜਿਹੜੇ ਪ੍ਰਦਰਸ਼ਨ ਕਰਨੇ ਐ ਉਹਦੀ ਤਿਆਰੀ ਦੇ ਵਿੱਚ ਅੱਜ ਅਸੀਂ ਭਲਾੜਾ ਬਲਾਕ ਦੇ ਵਿੱਚੋਂ ਝੰਡਾ ਮਾਰਚ ਜਿਹੜਾ ਉਹ ਪਿੰਡਾਂ ਦੇ ਵਿੱਚੋਂ ਉਹਦੀ ਕਰ ਰਹੇ ਆ ਇਹਦਾ ਮਤਲਬ ਇਹ ਹੈ ਕਿ ਜਿਹੜੀ ਮੋਦੀ ਹਕੂਮਤ ਆ ਤੇ ਪੰਜਾਬ ਸਰਕਾਰ ਆ ਪਿਛਲੇ ਦਿਨਾਂ ਤੋਂ ਲੈ ਕੇ ਜਿਹੜੇ ਲੋਕ ਵਿਰੋਧੀ ਕਾਨੂੰਨ ਲੈ ਕੇ ਆਉਣ ਦੀਆਂ ਗੱਲਾਂ ਕਰਦੇ ਆ ਉਹਨਾਂ ਕਾਨੂੰਨਾਂ ਦੇ ਖਿਲਾਫ ਲਗਾਤਾਰ ਜਿਹੜੇ ਪ੍ਰਦਰਸ਼ਨ ਹੋ ਰਹੇ ਆ ਬਿਜਲੀ ਐਕਟ 2025 ਲਿਆਂਦਾ ਜਾ ਰਿਹਾ ਹੈ ਕਿਉਂਕਿ ਜੇ ਬਿਜਲੀ ਐਕਟ 2025 ਲਾਗੂ ਹੋ ਜਾਂਦਾ ਹੈ ਤਕਰੀਬਨ 80% ਲੋਕ ਆ ਜਿਹੜੇ ਉਹ ਬਿਜਲੀ ਤੋਂ ਵਾਂਝੇ ਹੋ ਜਾਣਗੇ ਚਿਪਾਂ ਵਾਲੇ ਬੀਟਰ ਲੱਗਣੇ ਆ ਖੇਤੀ ਮੋਟਰਾਂ ਦੇ ਬਿੱਲ ਲੱਗਣੇ ਆ 600 ਯੂਨਟ ਇਹ ਮਤਲਬ ਰੱਦ ਹੋਣੀ ਹੈ ਇਹ ਇਹਦੇ ਖਿਲਾਫ ਇਹ ਕੀਤਾ ਜਾ ਰਿਹਾ ਹੈ ਕਿ ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਹੈ ਇਹ ਲਾਗੂ ਨਹੀਂ ਹੋਣੇ ਚਾਹੀਦੇ ਬੀਜ ਐਕਟ ਜਿਹੜਾ ਲਿਆਂਦਾ ਜਾ ਰਿਹਾ ਉਹ ਬੀਜ ਐਕਟ ਲਿਆਉਣ ਦਾ ਮਤਲਬ ਹੈ ਕਿ ਕਿਸਾਨਾਂ ਦੀਆਂ ਜਿੰਨੀਆਂ ਵੀ ਜਨਸਾ ਦੇ ਬੀਜ ਹੈ ਉਹ ਉਹਨਾਂ ਤੇ ਸਾਰੇ ਕਾਰਪੋਰੇਟਾਂ ਦਾ ਵੱਡੀਆਂ ਕੰਪਨੀਆਂ ਦਾ ਕਬਜ਼ਾ ਕਰਾਉਣਾ ਹੈ ਤਾਂ ਕਿ ਇਹਦੇ ਖਿਲਾਫ ਪੂਰੇ ਦੇਸ਼ ਦੇ ਅੰਦਰ ਜਿਹੜੇ ਪ੍ਰਦਰਸ਼ਨ ਹੈ ਉਹ ਹੋ ਰਹੇ ਹੈ ਤੇ ਅੱਜ ਅਸੀਂ ਇਹਦੇ ਖਿਲਾਫ ਝੰਡਾ ਮਾਰਚ ਹੈ ਜਿਹੜਾ ਉਹ ਭਲਾਡੇ ਬਲਾਕ ਦੇ ਵਿੱਚ ਕਰ ਰਹੇ ਆ ਤਾਂ ਕਿ ਇਹ ਜਿਹੜੇ ਬਿੱਲ ਹੈ ਉਹ ਲਾਗੂ ਨਾ ਹੋ ਸਕਣ ਅੱਜ ਜਿਹੜਾ ਝੰਡਾ ਮਾਰਚ ਅਸੀਂ ਕਰ ਰਹੇ ਆ ਕਿਉਂਕਿ ਇੱਕ ਕੇਂਦਰ ਸਰਕਾਰ ਬਿਜਲੀ ਐਕਟ ਲਿਆ ਰਹੀ ਹੈ ਜਿਹਦੇ ਨਾਲ ਬਿਜਲੀ ਬੋਰਡ ਦਾ ਨਿੱਜੀਕਰਨ ਹੋਊਗਾ ਤੇ ਨਿੱਜੀਕਰਨ ਹੋਇਆ ਤਾਂ ਬਿਜਲੀ ਬਹੁਤ ਮਹਿੰਗੀ ਹੋਊਗੀ ਦੂਸਰਾ ਹੈਗਾ ਜਿਹੜਾ ਸੀਡ ਐਕਟ ਨਾਮ ਲੈਂਦਾ ਜਾ ਰਿਹਾ 20 ਐਕਟ ਕਹਿ ਲੋ ਆਪਾਂ ਉਹਦੇ ਨਾਲ ਜਿਹੜਾ ਹੈਗਾ ਕਿਸਾਨੀ ਨੂੰ ਆਪਦੇ ਵੀ ਰੱਖਣ ਦਾ ਕੋਈ ਅਧਿਕਾਰ ਨਹੀਂ ਹੋਊਗਾ ਜਿਹੜੀਆਂ ਪ੍ਰਾਈਵੇਟ ਵੱਡੀਆਂ ਕੰਪਨੀਆਂ ਦੇ ਹਵਾਲੇ ਸਾਰਾ ਕਾਰੋਬਾਰ ਹੋਊਗਾ ਜਿਨ੍ਹਾਂ ਦੀ ਮਨਮਰਜ਼ੀ ਦੇ ਰੇਟ ਜਿਹੜੇ ਤੈਅ ਹੋਣਗੇ ਉਹਦੇ ਖਿਲਾਫ ਦੂਜਾ ਨਰੇਗਾ ਸਕੀਮ ਜਿਹੜੀ ਉਹ ਬੰਦ ਕਰਨ ਦੇ ਪਾਸੇ ਆਏ ਕਦਮਾਂ ਜਿਹੜੇ ਸਰਕਾਰ ਨੇ ਚੁੱਕਿਆ ਨਵੇਂ ਮਜ਼ਦੂਰ ਵਿਰੋਧੀ ਜਿਹੜੇ ਕੋਡ ਲੈਂਦੇ ਜਾ ਰਹੇ ਆ ਇਹਨਾਂ ਤਿੰਨਾਂ ਚਾਰਾਂ ਮਸਲਿਆਂ ਨੂੰ ਲੈ ਕੇ ਸਯੁਗਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ 16 ਜਨਵਰੀ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਦੇਣ ਦਾ ਜਿਹੜਾ ਐਲਾਨ ਕੀਤਾ ਉਹਦੀ ਤਿਆਰੀ ਵਾਸਤੇ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਮੋਟਰਸਾਈਕਲ ਮਾਰਚ ਕੱਢੇ ਆ ਮਾਨਸਾ, ਭਿੱਖੀ ਤੇ ਸਰਦੂਗੜ ਛਰੀ ਤੇ ਅੱਜ ਬੁਲਾੜਾ ਦੇ ਪਿੰਡਾਂ ਦੇ ਵਿੱਚ ਜਿਹੜੇ ਮਾਰਚ ਕੱਢ ਰਹੇ ਆ ਲੋਕਾਂ ਨੂੰ ਹੌਕਾ ਦਿੰਨੇ ਆ ਕਿ ਜੇ ਬਚਣਾ ਹੈ ਜੇ ਬਿਜਲੀ ਚਾਹੁੰਦੇ ਹੋ ਕਿ ਸਸਤੀ ਸਾਨੂੰ ਮਿਲੇ ਜੇ ਆਪਦੇ ਵੀਰ ਅੱਕੜਾ ਚਾਹੁੰਦੇ ਹੋ ਜੇ ਮਜ਼ਦੂਰਾਂ ਦਾ ਕੰਮ ਆ ਜਿਹੜਾ ਉਹਨੂੰ ਚਾਲੂ ਰੱਖਣਾ ਚਾਹੁੰਦੇ ਹੋ ਤਾਂ ਲੋੜ ਹੈ ਕਿ ਆਓ ਘਰਾਂ ਦੇ ਵਿੱਚੋਂ ਨਿਕਲ ਜੇ 16 ਤਰੀਕ ਨੂੰ ਡੀਸੀ ਦਫ਼ਤਰ ਦੇ ਜਿਹੜੇ ਧਰਨਾ ਦਿੱਤਾ ਜਾ ਰਿਹਾ ਹੈ ਉਹਦੇ ਵਿੱਚ ਪਰਿਵਾਰਾਂ ਸਵੀਰ ਸੰਭੂਦਤ ਕਰੋ ਅੱਜ ਦੇ ਮੋਟਰਸਾਈਕਲ ਮਾਰਚ ਦਾ ਕੋਕਾ ਦੇੜਾ ਦਾ ਸਾਡਾ ਇਹੀ ਮਕਸਦ ਹੈ ਅਸੀਂ ਝੰਡਾ ਮਾਰਚ ਐ ਕਰ ਰਹੇ ਆ ਵੀ ਸਾਡੇ ਜਿਹੜੇ ਘਰਾਂ ਦੀਆਂ ਲਾਈਟਾਂ ਨਹੀਂ ਗਿਆ ਖੇਤਾਂ ਵਾਲੀਆਂ ਨਹੀਂ ਗਿਆ ਇਹ ਸਰਕਾਰ ਜਮੀ ਦੀਵਾ ਖੁੱਤ ਕਰ ਰਹੀ ਹੈ ਵੀ ਪਰ ਅਸੀਂ ਇਹ ਪਿੰਡਾਂ ਦੇ ਵਿੱਚ ਸਾਡੀ ਪਹਿਲਾਂ ਵੀ ਜਸੇਬੰਦੀ ਦਾ ਐਲਾਨ ਹੈ ਸਾਡੇ ਵੀਰ ਗਰਾਹਾਂ ਦਾ ਤੇ ਉਸੇ ਜਿਹੜੀ ਕਾਲ ਆਉਂਦੀ ਹੈ ਸਾਡੇ ਕੋਲ ਅਸੀਂ ਉਸੇ ਕਾਲ ਤੇ ਚੱਲਦੇ ਆ ਵੀ ਇਹ ਸਾਡੇ ਪੰਜਾਬ ਦੇ ਵਿੱਚ ਅਸੀਂ ਨਹੀਂ ਹੋਣ ਦੇਣਾ ਸਾਡੀਆਂ ਮਾਵਾ ਪੈਣਾ ਦਾ ਬਹੁਤ ਸਾਥ ਹੈ ਸਾਡੇ ਵੀਰਾਂ ਦਾ ਤੇ ਸਾਰਿਆਂ ਦਾ ਯੋਗਦਾਨ ਹੈਗਾ ਵੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਇਹ ਕੰਮ ਹੁੰਦੇ ਨੇ ਸਰਕਾਰ ਦੇ ਜਮਾਈ ਨਹੀਂ ਅਸੀਂ ਹੋਣ ਦਿੰਦੇ ਬਹੁਤ ਵੱਡੇ ਇਹ ਸਰਕਾਰ ਕਾਨੂੰਨ ਲਿਆ ਰਹੀ ਹੈ ਕਹਿੰਦੀ ਕੁਝ ਹੋ ਰਿਹਾ ਤੇ ਦੱਸ ਦੀ ਕੁਝ ਹੋ ਰਿਹਾ ਤੇ ਪਹਿਲਾਂ ਵੀ ਅਸੀਂ 13 ਮਹੀਨੇ ਦਿੱਲੀ 'ਚ ਬੈਠੇ ਰਹੇ ਸੀ ਤੇ ਵੀ ਸਾਡੇ ਲੋਕ ਨੇ ਜਿਹੜੇ ਜਾਗਰੂਕੀ ਹੋ ਰਹੇ ਨੇ ਪੜੇ ਲਿਖੇ ਨੇ ਉਹ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਬੱਚਿਆਂ ਵਾਸਤੇ ਸਾਰਾ ਕੁਝ ਬਚਾਉਣ ਆਲੇ ਆ ਸਾਨੂੰ ਕੋਈ ਦਿੱਕਤ ਹੀ ਨਹੀਂ ਆਉਂਦੀ ਹੈਗੀ ਵੀ ਅਸੀਂ ਡਰਨ ਆਲੇ ਆ ਨਾ ਅੱਜ ਡਰਿਆ ਤੇ ਨਾ ਕੱਲ ਡਰਿਆ ਤੇ ਇਹ ਜਿਹੜੇ ਸਾਡੇ ਕੰਮ ਨੇਗੇ ਬਹੁਤ ਥਾਵੇਂ ਜਿਹੜੀ ਜੱਸੇਬੰਦੀ ਹੈ ਕਹਿੰਦੀ ਹੈ ਤੇ ਉਹ ਪਾਰ ਕਰਕੇ ਦਿਖਾਉਂਦੀ ਹੈ ਤੇ ਜਿਹੜੇ ਸਾਡੇ ਬਿਜਲੀ ਦੇ ਨੇ ਉਤੇ ਸਾਡੇ ਬੱਚਿਆਂ ਦਾ ਮਾਲ ਪਸ਼ੂ ਦਾ ਤੇ ਮਮੈਲ ਡੰਗਰਾਂ ਪਸ਼ੂਆਂ ਦਾ ਖੇਤੀਬਾੜੀ ਸਾਰੀ ਚੀਜ਼ ਉਹਦੇ ਨਾਲ ਜੁੜੀ ਹੋਈ ਹੈ ਉਦੋਂ ਤਾਂ ਸਾਨੂੰ ਇਹਨਾਂ ਨੇ ਗਜਾਤ ਆ ਤੇ ਫਿਰ ਹੁਣ ਉਹ ਖੇਤੀਆਂ ਤੇ ਸਾਡੇ ਬੱਚਿਆਂ ਦਾ ਮਾਲ ਪਸ਼ੂ ਦਾ ਤੇ ਡੰਗਰਾਂ ਦਾ ਕਿਵੇਂ ਨਿਵਟ ਕਰੂਗਾ ਤੇ ਉਹ ਚੱਲ ਨਹੀਂ ਨਾ ਰਿਹਾ ਉਹ ਪਰੋਗ ਆਮ ਚੱਲਣ ਦੇ ਮਾਰੇ ਨੇ ਤੇ ਤਾਂ ਅਸੀਂ ਛੜਕਾ ਤੇ ਉਤਰਿਆਂਗੇ ਤੇ ਜਿਹੜੀ ਸਰਕਾਰ ਹੈ ਇਹਨਾਂ ਦੀਆਂ ਕਾਲੀਆਂ ਨੀਤੀਆਂ ਕਰਕੇ ਤਾਂ ਸਾਨੂੰ ਸੜਕਾਂ ਤੇ ਆਉਣਾ ਪੈਂਦਾ ਹੈਗਾ ਤਾਂ ਸਾਡਾ ਛੋੜ ਰੋੜ ਅੱਜ ਇਹ ਪਿੰਡਾਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਨਗਰਾਂ ਦੇ ਵਿੱਚ ਅਸੀਂ ਲੋਕਾਂ ਨੂੰ ਜਿਹੜੇ ਸੁੱਤੇ ਹੋਏ ਨੂੰ ਉਹਨਾਂ ਨੂੰ ਵੀ ਜਗਾਉਣਾ ਤੇ ਆਪਦੇ ਹੱਕਾਂ ਲਈ ਖੜਿਆ ਜੈ ਜਵਾਨ ਜੈ ਕਿਸਾਨ ਜਿੱਤ ਲੜਦੇ ਲੋਕ ਸੋ ਫਿਲਹਾਲ ਮੈਡਮ ਉਸ ਬੋਟਨ ਦੇ ਵਿੱਚ ਐਨ ਮੈਨੂੰ ਦੋ ਇਜਾਜ਼ਤ ਤਨਫਾ